ਆਪਾਂ ਆਣ ਪਹੁੰਚੇ ਆਂ ਇਸ ਟਾਈਮ ਵਾਘਾ ਬਾਰਡਰ ਦਾ। ਇੱਧਰ ਆ ਖੁਸ਼ਮੀਤ, ਲੱਗ ਗਿਆ, ਵਿਖਾ ਮੈਨੂੰ ਕਿੱਦਾਂ ਦਾ ਬਣ ਗਿਆ। ਓ ਵਾਓ, ਸੋਹਣਾ ਬਣ ਗਿਆ ਓਏ। ਇਹ ਓਰੀਜਨਲ ਪਿਸਤੌਲ ਆ ਸ਼ਹੀਦ ਭਗਤ ਸਿੰਘ ਜੀ ਦਾ। ਹਾਂ, ਦੂਸਰੇ ਨੰਬਰ ਤੇ ਜਵਾਨ ਚੱਲਿਆ। ਸਾਰੇ ਜਾਣੇ ਆਪੋ ਆਪਣੀ ਜਗ੍ਹਾ ਤੇ ਜਾ ਕੇ ਖਲੋਂਦੇ ਜਾਂਦੇ ਆ। ਆਹ ਮੁੰਡੇ ਦੋਵੇਂ ਸਰਦਾਰ ਆ। ਬਹੁਤ ਹੀ ਸੋਹਣੀ ਪਰੇਡ ਕਰਨ ਡਏ ਵੀਰ। ਆਹ ਤੁਸੀਂ ਚੈੱਕ ਕਰੋ ਇੱਕ ਵਾਰ, ਪੂਰੇ ਸਟੰਟ ਵਿਖਾਉਂਦੇ ਆ ਫੌਜੀ ਭਰਾ ਹੋਣੀ ਤੇ ਆਪਣੇ ਨਾ, ਬਹੁਤ ਸੋਹਣੇ ਕਰਤੱਵ ਪੇਸ਼ ਕਰਨ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਸਵਾਗਤ ਤੁਹਾਡਾ ਸਾਰਿਆਂ ਦਾ ਆਪਣੇ ਨਵੇਂ ਵਲੌਗ ਦੇ ਵਿੱਚ। ਆਪਾਂ ਵਾਂ ਇਸ ਟਾਈਮ ਅੰਮ੍ਰਿਤਸਰ। ਪਹਿਲੋਂ ਆਪਾਂ ਨੂੰ ਇੱਕ ਬੜਾ ਜ਼ਰੂਰੀ ਕੰਮ ਆ ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਅੱਜ ਵਾਘਾ ਬਾਰਡਰ। ਕਿੱਥੇ ਜਾਣਾ ਆਪਾਂ?
ਵਾਘਾ ਬਾਰਡਰ।
ਵਾਘਾ ਬਾਰਡਰ। ਆਪਣੇ ਬੱਚਿਆਂ ਦੇ ਪਾਸਪੋਰਟ ਬਣਾਉਣੇ ਆ। ਇਹ ਕਹਿੰਦੇ ਵੀ ਸਾਡੇ ਪਾਸਪੋਰਟ ਕਿਉਂ ਨਹੀਂ ਹੈਗੇ, ਠੀਕ ਹੈ? ਤੇ ਅੱਜ ਆਪਾਂ ਇਹਨਾਂ ਦੇ ਪਾਸਪੋਰਟ ਬਣਾ ਦੇਣੇ, ਠੀਕ ਹੈ? ਅਪਾਇੰਟਮੈਂਟ ਆਪਾਂ ਲੈ ਲਈ ਸੀ, 10 ਵਜੇ ਦੀ ਅਪਾਇੰਟਮੈਂਟ ਹੈ। ਹੁਣ ਆਪਾਂ ਜਾਂਦੇ ਆਂ ਅੰਮ੍ਰਿਤਸਰ ਪਾਸਪੋਰਟ ਆਫਿਸ। ਆਪਾਂ ਇਸ ਟਾਈਮ ਉਤਰਾ ਅੰਮ੍ਰਿਤਸਰ ਆਪਾਂ ਪਹੁੰਚ ਗਏ ਆ। ਮੌਸਮ ਅੱਜ ਦਾ ਬੜਾ ਘੈਂਟ ਹੋਇਆ ਪਿਆ ਵਾ। ਦੋ ਕੁ ਦਿਨ ਤੋਂ ਗਰਮੀ ਵਾਹਵਾ ਵਧ ਗਈ ਸੀ, ਪਰ ਅੱਜ ਬੱਦਲਵਾਲੀ ਜਿਹੀ ਹੋਈ ਆ, ਥੋੜੇ ਜਿਹੇ ਕਣੀਆਂ ਕੁਣੀਆਂ ਪੈ ਗਈਆਂ ਵਾ। ਹਾਂਜੀ ਮਿੱਤਰੋ, ਬੱਚਿਆਂ ਦਾ ਜਿਹੜਾ ਪਾਸਪੋਰਟ ਆ ਉਹ ਆਪਾਂ ਅਪਲਾਈ ਕਰਤਾ ਵਾ, ਦੋਵਾਂ ਜਣਿਆਂ ਦਾ, ਖੁਸ਼ਮੀਤ ਦਾ ਤੇ ਹਰਗੁਣ ਦਾ, ਦੋਵਾਂ ਜਣਿਆਂ ਦਾ ਜਿਹੜਾ ਪਾਸਪੋਰਟ ਹੈ ਉਹ ਆਪਾਂ ਅਪਲਾਈ ਕਰ ਆਏ ਆ। ਅਪਾਇੰਟਮੈਂਟ ਤੇ ਸੀ ਆਪਣੀ ਇੱਕ ਜਣੇ ਦੀ 10 ਵਜੇ, ਇੱਕ ਦੀ 11 ਵਜੇ ਤੇ ਇੱਕ ਦੀ 12 ਵਜੇ। ਪਰ ਆਪਾਂ ਉਹਨਾਂ ਨੂੰ ਕਿਹਾ ਕਿ ਅਸੀਂ ਇਕੱਠੇ ਆਏ ਆ ਤੇ ਸਾਡਾ ਇਕੱਠਿਆਂ ਦਾ ਕੰਮ ਨਿਬੇੜ ਦਿਓ, ਤੇ ਉਹਨਾਂ ਨੇ ਬਹੁਤ ਵਧੀਆ ਸਰਵਿਸ ਦਿੱਤੀ, ਕੰਮ ਇਕੱਠਿਆਂ ਦਾ ਨਿਬੜ ਗਿਆ। ਬਾਹਰ ਆਉਂਦਿਆਂ ਸਾਰ ਹੀ ਇਹਨਾਂ ਨੂੰ ਲੱਗ ਗਈ ਭੁੱਖ। ਇੱਕ ਨੇ ਫੜ ਲਏ ਕੁਲਚੇ ਤੇ ਇੱਕ ਖੁਸ਼ਮੀਤ ਕਹਿੰਦੀ ਆ ਮੈਂ ਪੀਣੀ ਆ ਰੌ, ਹਨਾ? ਹੁਣ ਰੌ ਪੀਣੀ ਦੋਵਾਂ ਜਣਿਆਂ ਨੇ ਤੇ ਰੌ ਪੀਨੇ ਆ ਤੇ ਫਿਰ ਚੱਲਦੇ ਆ ਅੱਗੇ। ਪਾਸਪੋਰਟ ਦਾ ਸਾਡਾ ਕੰਮ ਤੇ ਵੇਲੇ ਨਾਲ ਨਿਬੜ ਗਿਆ ਸੀ ਤੇ ਖੁਸ਼ਮੀਤ ਹੋਣਾਂ ਨੇ ਫਿਰ ਹੁਣ ਕਰ ਲਈ ਆ ਸ਼ਾਪਿੰਗ। ਖੁਸ਼ਮੀਤ, ਕੀ ਲਿਆ? ਕੱਪੜੇ ਲਏ ਆ? ਵਾਓ, ਕਿਹਨੇ ਲੈ ਕੇ ਦਿੱਤੇ ਆ?
ਪਾਪਾ ਨੇ।
ਤੇ thank you ਨਹੀਂ ਕਿਹਾ ਪਾਪਾ ਨੂੰ? ਹੈਂ? ਤੇ ਹਰਗੁਣ, ਵਧੀਆ, ਤੈਨੂੰ ਕੱਪੜੇ ਵਧੀਆ ਮਿਲ ਗਏ ਆ? ਓਕੇ ਸੀ ਰਿਪੋਰਟ? ਠੀਕ ਆ ਜੀ, ਬੱਚਿਆਂ ਦੀ ਥੋੜ੍ਹੀ ਆਪਾਂ ਸ਼ਾਪਿੰਗ ਕਰ ਲਈ ਆ ਤੇ ਹੁਣ ਆਪਾਂ ਜਾਂਦੇ ਆ ਕਿਸੇ ਦੂਸਰੇ, ਕੁਛ ਸਮਾਨ ਲੈ ਲਿਆ, ਕੁਛ ਰਹਿ ਗਿਆ ਵਾ ਤੇ ਜਿਹੜਾ ਰਹਿ ਗਿਆ ਆਜੋ ਉਹ ਵੀ ਖਰੀਦ ਲੈਨੇ ਆ, ਹਨਾ?
17 ਲੈ ਲਓ।
ਆਈਫੋਨ 17 ਲੈ ਲਈਏ। ਹਾਂ ਸੱਚ, ਉਦਣ ਮੈਂ ਇਸੇ ਤੇ ਆਇਆ ਹਾਂ ਜਿੱਦਣ ਲੈਪਟਾਪ ਬਣਾਉਣਾ ਸੀ ਨਾ ਮੈਂ, ਲੈਪਟਾਪ ਖਰਾਬ ਹੋ ਗਿਆ ਸੀ ਤੇ ਇਹਨਾਂ ਕੋਲ ਹੀ ਆਇਆ ਹਾਂ, ਤੇ ਇਹਨਾਂ ਨੇ ਤੇ ਖਰਚਾ ਹੀ ਬੜਾ ਦੱਸਿਆ ਸੀ ਤੇ ਫਿਰ ਆਪਾਂ ਤਰਨ ਤਾਰਨ ਨੂੰ ਬਣਵਾ ਲਿਆ ਸੀ ਆਪਣਾ ਲੈਪਟਾਪ। ਤੇ ਚਲੋ ਹੁਣ ਚੱਲਦੇ ਫਿਰ ਅਗਲੇ ਸ਼ਾਪਿੰਗ ਸੈਂਟਰ ਤੇ। ਲਓ ਮਿੱਤਰੋ, ਕੁਝ ਸਮਾਨ ਆਪਾਂ ਪਿਛਲੇ ਸਟੋਰ ਤੋਂ ਲੈ ਲਿਆ ਵਾ ਤੇ ਬਾਕੀ ਹੁਣ ਆਪਾਂ ਆ ਗਏ ਆ ਇੱਥੇ ਮੁਕਟ ਹਾਊਸ ਤੇ ਕੁਛ ਜੋ ਆਪਣਾ ਸਮਾਨ ਥੋੜ੍ਹਾ ਬਹੁਤ ਰਹਿ ਗਿਆ ਵਾ ਉਹ ਆਪਾਂ ਇੱਥੋਂ ਦੇਖ ਲੈਨੇ, ਜੇ ਆਪਾਂ ਨੂੰ ਆ ਗਿਆ ਪਸੰਦ ਠੀਕ ਹੈ, ਨਹੀਂ ਤੇ ਫਿਰ ਆਪਾਂ ਚੱਲਾਂਗੇ, ਹਨਾ ਹਰਗੁਣ? ਇੱਥੋਂ ਹੁਣ ਵੇਖ ਲਈਏ ਕੁਛ ਨਾ ਕੁਛ, ਜੇ ਆਪਾਂ ਨੂੰ ਆ ਜੇ ਪਸੰਦ ਤਾਂ। ਉਮੀਦ ਤੇ ਹੈਗੀ ਵੀ ਕੁਛ ਨਾ ਕੁਛ ਆ ਜਾਊ ਪਸੰਦ।
ਆਹੋ, ਉੱਤੇ ਚੱਲਦੇ ਹੁਣ।
ਉੱਤੇ ਚੱਲੀਏ, ਚਲੋ ਫਿਰ ਚੱਲੀਏ। ਸ਼ਾਪਿੰਗ ਕਰਦਿਆਂ ਨੂੰ ਆਪਾਂ ਨੂੰ ਵੱਜ ਗਿਆ 1:30 ਤੇ ਹੁਣ ਨਿਆਣਿਆਂ ਨੂੰ ਲੱਗ ਗਈ ਥੋੜ੍ਹੀ ਭੁੱਖ ਤੇ ਇੱਥੇ ਆਪਾਂ ਨੂੰ ਦੀਦੀ ਮਿਲ ਪਏ। ਹੋਰ ਦੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਠੀਕ ਠਾਕ ਜੀ, ਵਧੀਆ। ਹਾਂ, ਲੱਗ ਗਈ ਭੁੱਖ ਫਿਰ? ਲੈ ਵੀ ਬੱਚਿਆਂ ਆਪਣਿਆਂ ਦਾ ਜਿਹੜਾ ਆਰਡਰ ਹੈ ਉਹ ਤੇ ਆ ਗਿਆ ਵਾ ਤੇ ਸਾਡਾ ਆਰਡਰ ਅਜੇ ਬੰਦ ਆ ਤੇ ਇਹਨਾਂ ਨੇ ਤੇ ਪੂਰੀ ਧੱਕ ਪਾਤੀ, ਮਿੰਟੋ ਮਿੰਟ ਖਿੱਚ ਲਿਆ ਕੰਮ। ਤੇ ਮੇਰਾ, ਦੀਦੀ ਦਾ ਤੇ ਮਨਿੰਦਰ ਦਾ ਜਿਹੜਾ ਆਰਡਰ ਹੈ ਉਹ ਅਜੇ ਪੈਂਡਿੰਗ ਹੈ। ਉਹ ਜਿਹੜੀ ਸਾਡੀ ਖੁਸ਼ਮੀਤ ਹੈ ਨਾ, ਇਹ ਪੀਜ਼ੇ ਦੀ ਇੰਨੀ ਸ਼ੌਕੀਨ ਹੈ ਵੀ ਅਸੀਂ ਗੱਲਾਂ ਕਰਨ ਡਏ ਆ ਨਾ ਤੇ ਇਹਦਾ ਬਿਲਕੁਲ ਸਾਡੇ ਵੱਲ ਕੋਈ ਧਿਆਨ ਨਹੀਂ ਹੈਗਾ। ਇਹ ਐਂ ਪੂਰਾ ਡਟ ਕੇ ਖਾਣ ਡਈ ਆ, ਇਹਨੂੰ ਕੋਈ ਪਤਾ ਨਹੀਂ ਆ ਵੀ ਕੀ ਹੋਣ ਡਿਆ ਮੇਰੇ ਚਾਰ ਚੁਫੇਰੇ ਕੀ ਨਹੀਂ। ਖੁਸ਼ਮੀਤ, ਕਿੱਦਾਂ ਕੰਮ ਸੈੱਟ ਆ? ਪੂਰਾ ਪੂਰਾ ਸੈੱਟ ਆ? ਠੀਕ ਆ। ਆਵੇ ਹਰਗੁਣ ਵੀ ਖਾ ਲੈਣ ਲੱਗਾ ਵਾ ਤੇ ਸਾਡਾ ਆਰਡਰ ਅਜੇ ਤੱਕ ਨਹੀਂ ਆਇਆ, ਅਸੀਂ ਵੇਟ ਕਰਨ ਡਏ ਆਪਣੇ ਆਰਡਰ ਦੀ। ਲਓ ਜੀ, ਆ ਆ ਗਿਆ ਹੁਣ ਆਪਣਾ ਵੀ ਆਰਡਰ ਆ ਗਿਆ ਵਾ ਤੇ ਹੁਣ ਆਪਾਂ ਛਕਾਂਗੇ। ਖੁਸ਼ਮੀਤ ਹੋਣਾਂ ਨੇ ਆਪਣਾ ਕਰ ਲਿਆ ਫਿਨਿਸ਼ ਤੇ ਹਰਗੁਣ ਨੇ ਵੀ ਆਪਣਾ ਕਰ ਲਿਆ ਫਿਨਿਸ਼ ਤੇ ਇਹ ਹੁਣ ਸਾਡਾ ਆ ਗਿਆ ਤਿੰਨਾਂ ਜਾਣਿਆਂ ਦਾ, ਠੀਕ ਆ। ਆਪਣੀ ਆ ਗਈ ਆ ਕਿੱਥੇ ਹੁਣ ਆਈਸਕ੍ਰੀਮ ਖਾਣ, ਠੀਕ ਆ। ਦਾ ਕਰੀਮ ਵੇ ਤੇ ਆ ਗਏ ਆ। ਤੇ ਇੱਥੇ ਬਹਿ ਕੇ ਹੁਣ ਖੁਸ਼ਮੀਤ ਨੇ ਪਹਿਲੋਂ ਤੇ ਪੀਜ਼ਾ ਨੂੰ ਦਾੜ ਪਾਈ ਸੀ, ਹੁਣ ਇਹਨੇ ਆਪਣੀ ਫੇਵਰੇਟ ਆਈਸਕ੍ਰੀਮ ਲੈ ਲਈ ਆ। ਤੇ ਹਰਗੁਣ ਨੇ ਵੀ, ਦੋਵਾਂ ਨੇ ਸੇਮ ਹੀ ਲਈ ਆ। ਤੇ ਦੀਦੀ ਤੇ ਮਨਿੰਦਰ ਨੇ ਵੀ ਲੈ ਲਈ ਆਪਣੀ। ਤੁਸੀਂ ਕਿਹੜੀ ਲਈ ਆ?
Mix fruit.
Mix fruit ਲਈ ਆ।
ਮਲਾਈ, ਮਲਾਈ।
ਮਲਾਈ ਵਾਲੀ ਆ, ਮਲਾਈ ਵਾਲੀ ਇਹਨਾਂ ਲੈ ਲਈ ਆ। ਤੇ ਖੁਸ਼ਮੀਤ ਹੁਣ ਖਾਣ ਡਈ ਆ ਆਪਣੀ ਫੇਵਰੇਟ ਆਈਸਕ੍ਰੀਮ। ਤੇ ਆਈਸਕ੍ਰੀਮ ਖਾ ਕੇ ਤੇ ਹੁਣ ਆਪਣਾ ਟਾਈਮ ਹੋ ਗਿਆ ਵਾ 2 ਵੱਜ ਕੇ 10 ਮਿੰਟ। ਤੇ ਆਪਾਂ ਹੁਣ ਵਾਘਾ ਬਾਰਡਰ ਪਹੁੰਚਣਾ ਵਾ ਲਗਭਗ 3:15, 3:30 ਵਜੇ ਤੱਕ ਆਪਾਂ ਵਾਘਾ ਬਾਰਡਰ ਪਹੁੰਚਣਾ ਵਾ। ਹੁਣ ਆਪਾਂ ਬਸ ਇੱਥੋਂ ਤੁਰ ਪੈਣਾ, ਜਿਵੇਂ ਬੱਚਿਆਂ ਆਪਣਿਆਂ ਨੇ ਖਾ ਲਿਆ ਤੇ ਖਾਣਾ ਪੀਣਾ ਖਾ ਲਿਆ, ਜਦੋਂ ਇਹਨਾਂ ਨੇ ਆਈਸਕ੍ਰੀਮ ਖਾ ਲਈ, ਆਪਾਂ ਇੱਥੋਂ ਤੁਰ ਪੈਣਾ ਵਾ ਤੇ ਆਪਾਂ ਸਿੱਧਾ ਜਾਣਾ ਵਾ ਵਾਘਾ ਬਾਰਡਰ। ਇਸ ਟਾਈਮ ਆਪਾਂ ਵਾਂ ਰਣਜੀਤ ਐਵੀਨਿਊ। ਆਹ ਸਾਰੀ ਜਿਹੜੀ ਮਾਰਕੀਟ ਤੁਸੀਂ ਵੇਖਣ ਡਏ ਜੇ, ਰਣਜੀਤ ਐਵੀਨਿਊ ਦੀ ਆ। ਤੇ ਆਪਾਂ ਹੁਣ ਚੱਲਾਂਗੇ ਵਾਘਾ ਬਾਰਡਰ, ਉੱਥੇ ਜਾ ਕੇ ਤੇ ਤੁਹਾਨੂੰ ਫਿਰ ਪੂਰਾ ਸੀਨ ਵਿਖਾਉਣੇ ਆ, ਨਾਲੇ ਬੱਚਿਆਂ ਨੂੰ ਆਪਾਂ ਵਿਖਾ ਕੇ ਲਿਆਉਣੇ ਪਰੇਡ। ਠੀਕ। ਆਪਾਂ ਆਣ ਪਹੁੰਚੇ ਆ ਇਸ ਟਾਈਮ ਵਾਘਾ ਬਾਰਡਰ। ਅੰਮ੍ਰਿਤਸਰ ਤੋਂ 34 ਕਿਲੋਮੀਟਰ ਦਾ ਆਪਾਂ ਨੂੰ ਰਸਤਾ ਪਿਆ ਵਾ। ਸੜਕ ਬਿਲਕੁਲ ਖਾਲੀ ਹੁੰਦੀ ਆ, ਕਿਉਂਕਿ ਇੱਧਰ ਤੁਹਾਨੂੰ ਪਤਾ ਹੈ ਭਾਰਤ ਦੇਸ਼ ਦੀ ਸਰਹੱਦ ਜਿਹੜੀ ਐ ਖਤਮ ਹੋ ਜਾਂਦੀ, ਬਿਲਕੁਲ ਐਂਡ ਪੁਆਇੰਟ ਆ ਆਪਾਂ ਕਹਿ ਸਕਦੇ ਆ ਭਾਰਤ ਦਾ। ਤੇ ਉਹ ਸਾਹਮਣੇ ਵੇਖੋ, ਇੱਥੋਂ ਨਾ ਝੰਡਾ ਵੇਖੋ ਕਿੱਡੇ ਸਲੋ ਮੋਸ਼ਨ ਦੇ ਵਿੱਚ ਹਿੱਲਣ ਡਿਆ, ਉਹ ਜਿਹੜਾ ਉਹ ਬਹੁਤ ਸੋਹਣਾ ਲੱਗਦਾ ਵਾ। ਤੇ ਆਪਾਂ ਆਲਮੋਸਟ ਪਹੁੰਚ ਹੀ ਗਏ ਆ ਬਾਰਡਰ ਤੇ, ਆ ਚੱਲੇ ਆ। ਤੇ ਇਹ ਜਿਹੜਾ ਝੰਡਾ ਨਾ ਘੱਟੋ ਘੱਟ 3-4 ਕਿਲੋਮੀਟਰ ਪਹਿਲੋਂ, 5 ਕਿਲੋਮੀਟਰ ਪਹਿਲੋਂ ਦਿਸਣ ਲੱਗ ਪੈਂਦਾ ਵਾ। ਤੇ ਅੱਜ ਥੋੜ੍ਹੀ ਜਿਹੀ ਇਹ 'ਚ ਧੁੰਦ ਜਿਹੀ ਹੈਗੀ ਆ, ਤਾਂ ਕਰਕੇ ਹੋ ਸਕਦਾ ਕਲੀਅਰ ਨਾ ਹੋਵੇ, ਪਰ ਲੱਗਦਾ ਬਹੁਤ ਸੋਹਣਾ ਸਲੋ ਮੋਸ਼ਨ ਦੇ ਵਿੱਚ ਹਿਲਦਾ। ਤੇ ਆਪਾਂ ਵੀ ਆ ਗਏ ਹੁਣ ਪਾਰਕਿੰਗ ਤੇ, ਗੱਡੀ ਲਾਵਾਂਗੇ ਤੇ ਅੰਦਰ ਜਾਵਾਂਗੇ ਤੇ ਤੁਹਾਨੂੰ ਅੱਜ ਦਾ ਫਿਰ ਪੂਰਾ ਸੀਨ ਵਿਖਾਵਾਂਗੇ ਵਾਘਾ ਬਾਰਡਰ। ਤੇ ਖੁਸ਼ਮੀਤ ਕਹਿੰਦੀ ਹੈ ਕਿ ਮੈਂ ਆਪਣੀਆਂ ਗੱਲ੍ਹਾਂ ਤੇ ਬਣਾਉਣਾ ਵਾ ਇੰਡੀਆ ਦਾ ਝੰਡਾ, ਤੇ ਵੀਰ ਆਪਣੇ ਲੱਗੇ ਆ ਬਣਾਉਣ ਖੁਸ਼ਮੀਤ ਦੀਆਂ ਗੱਲ੍ਹਾਂ ਤੇ ਇੰਡੀਆ ਦਾ ਝੰਡਾ। ਵੇਖ, ਇਹ ਵੇਖੋ ਜੀ, ਐ ਵੇਖ ਤੁਸੀਂ ਕਿੱਡਾ ਸੋਹਣਾ ਬਣ ਗਿਆ ਇਹ। ਐ ਵੇਖੀਂ, ਹਾਂ, ਬਣ ਚੱਲਿਆ, ਬਣ ਚੱਲਿਆ ਖੁਸ਼ਮੀਤ ਇੰਡੀਆ ਦਾ ਝੰਡਾ।
ਚੱਲ ਤੂੰ ਵੀ।
ਹਰਗੁਣ ਦੇ ਵੀ ਬਣਾ ਦਿੰਦੇ ਆ। ਹੁਣ ਵੀਰ ਨੇ ਬਣਾ ਦੇਣਾ, ਵਿੱਚ ਚੱਕਰ ਬਣਾ ਦੇਣਾ। ਓਏ, ਚੱਕਰ ਵੀ ਬਣ ਗਿਆ ਜੀ।
ਚੱਕਰਵਤੀ ਬਣ ਗਈ।
ਲੈ ਖਾਂ ਆ ਪੂਰਾ ਇੱਧਰ ਆ ਖੁਸ਼ਮੀਤ, ਲੱਗ ਗਿਆ, ਵਿਖਾ ਮੈਨੂੰ ਕਿੱਦਾਂ ਦਾ ਬਣ ਗਿਆ। ਓ ਵਾਓ, ਸੋਹਣਾ ਬਣ ਗਿਆ ਓਏ। ਇਹ ਤੇ ਬੜਾ ਵਧੀਆ ਬਣ ਗਿਆ ਨਾ, ਇੰਡੀਆ ਦਾ ਝੰਡਾ ਬਣ ਗਿਆ ਗੱਲ੍ਹਾਂ ਤੇ। ਹੁਣ ਸੁੱਕ ਲੈਣ ਦੇ ਇਹਨੂੰ ਆਪਾਂ ਥੋੜ੍ਹੀ ਦੇਰ ਵਾਸਤੇ ਹਨਾ।
ਫੂਕਾਂ ਮਾਰੋ।
ਫੂਕਾਂ ਮਾਰੀਏ ਹੁਣ। ਆ ਵੀ ਹੁਣ ਹਰਗੁਣ ਦੇ ਵੀ ਬਣਦੇ ਆ ਹੁਣ। ਉਹ ਵੀ ਹਰਗੁਣ ਨੇ ਵੀ ਬਣਾ ਲਿਆ ਇੰਡੀਆ ਦਾ। ਇਹ ਪਿਛਲੀ ਵਾਰੀ ਵੀ ਜਦੋਂ ਆਏ ਸੀ ਨਾ, ਤਾਂ ਉਦੋਂ ਵੀ ਕਹਿੰਦੇ ਸੀ ਬਣਾਉਣਾ, ਪਰ ਉਦੋਂ ਅਸੀਂ ਨਾ ਰਹਿ ਗਏ ਹਾਂ, ਉਦੋਂ ਅਸੀਂ ਗਾਂਹ ਲੰਘ ਗਏ ਹਾਂ। ਤੇ ਸਾਰੇ ਵੀਰ ਜਿਹੜੇ ਪਿਛਾਂਹ ਗੇਟ ਜਿੱਥੇ ਐਂਟਰੀ ਮੇਨ ਉੱਥੇ ਹੀ ਬਣਾਉਂਦੇ ਆ। ਤੇ ਅਸੀਂ ਪਿਛਲੀ ਵਾਰੀ ਗਾਂਹ ਲੰਘ ਗਏ ਹਾਂ ਭੁਲੇਖੇ ਨਾਲ, ਤੇ ਹੁਣ ਸਾਨੂੰ ਇੱਥੇ ਹੀ ਵੇਖ ਲਿਆ ਵੀਰ ਨੂੰ ਤੇ ਚੇਤਾ ਆ ਗਿਆ ਕਿ ਇਹ ਕੰਮ ਜ਼ਰੂਰੀ ਆ। ਉਹ ਵੀ ਆਪਣੇ ਹਰਗੁਣ ਤੇ ਖੁਸ਼ਮੀਤ ਨੇ ਹੁਣ ਗੱਲ੍ਹਾਂ ਦੇ ਉੱਤੇ ਝੰਡੇ ਵੀ ਬਣਾ ਲਏ ਆ ਤੇ ਹੱਥਾਂ ਦੇ ਵਿੱਚ ਝੰਡੇ ਵੀ ਫੜ ਲਏ ਆ ਤੇ ਪੂਰੀ ਇੰਡੀਆ ਇੰਡੀਆ ਕਰਾਉਣੀ ਆ ਅੱਜ, ਹੈਂ। ਪੂਰੀ ਕਰਾਉਣੀ ਕਿ ਨਹੀਂ?
اج کداں کراؤنی فیر انڈیا، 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 انڈیا؟ ٹھیک آ، چلو فیر۔
پاکستان نوں لوک ماڑا آہندے آ نا، ہیگا نہیں، اوتھے ہن گروآں پیراں دا جنم ہویا۔
ہاں ہاں، واقعی نا، پاکستان نوں ماڑا کہندے، پر پاکستان ماڑا ہے نہیں گا۔ نہیں، ایہہ تے پت آپاں ویسے ای چل لے لئے آ وی اوتھے چل ساریاں بچیاں نے پھڑے ہونے، تسیں وی نال پھڑ لیا۔ پاکستان وی نہیں ماڑا، انڈیا وی نہیں ماڑا، دوویں کنٹریاں ودھیا وا۔ لو وی مترو، جس طرح ای آپاں گیٹ دے اندر انٹر ہوندے آں تے ایتھے وڑدیاں سار ای دیش بھگتی والی جیہڑی فیلنگ آ، اوہ آؤن لگ پیندی آ۔ تے آپاں چلدے آں اگے۔ اوہ وی ویکھو، پورا واਘا بارڈر آ چلیا وا۔ ایتھے آوے تہانوں وکھا ای دیندے آں، آوے انڈیا لکھیا پورا، آوے انڈیا دا وڈا ہرا جھنڈا وی لگا ایتھے، ٹھیک اے۔ اگے جاندے آں، گڈی آپاں پارکنگ چ لاؤندے آں تے فیر ویہندے آں پورا سین ایتھوں دا۔ ہاں جی، آپاں ایدھروں آ کے تے ایس بنے آپاں اپنی لا تی اے گڈی۔ ایہہ جیہڑی ایتھے پارکنگ اے، VIP parking اے۔ ایتھے جدوں تسیں اندر آؤندے جے تے ایتھے بڑا سوہنا اس طرح اک ہتھ ملاؤن والا شانتی دا سنیہا جس طرح لا لو یا دو کنٹریاں دے آپس دے وچ ہے نا ہتھ ملاؤن دا اس طرح اک پرتیک لگا وا چونک دے وچ بالکل، ٹھیک اے۔ ایتھوں آپاں ایں کر کے گڈی ایدھر لا تی آ تے جیہڑے عام سارے جیہڑے ٹورسٹ آ، اوہ اودھروں اپنا پارکنگ چوں لا کے گڈیاں تے اودھروں تر کے آؤندے آ۔ تے ایتھے اک بڑا سوہنا وے بت بنیا وا، شیرے پنجاب مہاراجا رنجیت سنگھ دا ای لگدا وا، اوس طرح لکھیا کچھ نہیں گا ایتھے، پر اوہو ای آ میرے حساب نال۔ شیرے پنجاب مہاراجا رنجیت سنگھ دا جیہڑا بت بڑا سوہنا لگا وا ایتھے، ٹھیک اے، اس طرح دا بنیا وا۔ باقی انڈیا دا جھنڈا ایتھے پورا ایں سلو موشن دے وچ لہراؤن ڈیا وا۔ تے اگے تسیں ویکھو، آہ ساری جیہڑی بلڈنگ اگے کمپلیکس بنیا دسن ڈیا وا نا، ایہہ سارا اپنا واگھے بارڈر the complex اے تے ٹورسٹ جنے وی سارے ایدھروں دی جاندے آ تے لوک اپنا فوٹوآں وغیرہ کھچاؤندے آ۔ ایدھروں آپاں ہن اپنا چیک پوسٹ توں ساری چیکنگ کرا کے تے ہرگن ہوناں نے اپنا ہتھاں دے وچ پھڑ لئے آ جھنڈے، گلھاں دے اتے جھنڈے ایہناں نے چھاپ لئے آ۔ تے آپاں اس طرح تسیں وی چھاپ لینے سی، ٹھیک آ۔ تے ایدھر دی آپاں اس طرح اندر جاندے آں تے اپنی ایدھروں VIP entry آ، ٹھیک آ جی، آپاں VIP entry تھاں جاندے آں۔ باقی جیہڑے، ہاں، تے آہ توپ ویکھ لو پہلاں تے، ہرگن کہندا پہلاں توپ وکھاؤ۔ توپ ایتھے بہت سوہنی ایہناں نے توپ بنا کے رکھی اے اک کوکے جڑے وچ توپ دے، ٹھیک اے۔ تے آجو چلدے آں، آہ والے سر جیہڑے آپاں نوں لے کے جان گے اندر، ٹھیک اے جی۔ ایدھر آپاں ایہناں دے نال جاندے آں تے ایدھر ویکھو پورا ایتھے توپاں تاپاں ایہناں نے لائیاں وا۔ آہ جیہڑیاں اصلی دیاں وا نئیں، ریٹائر ہو جاندے جیہڑے سند ایہناں دے آرمی والیاں دے، اوہ لائے آ، ٹھیک اے۔ آ ایتھے توپ لائی بڑی شاندار۔ باقی اس طرح دا ایہہ کمپلیکس آ۔ ایتھے لکھیا آئی لو انڈیا، ٹھیک آ، آئی لو انڈیا ایتھے لکھ کے لایا وا۔ اوہ سامنے تسیں ایتھے اک بڑا سوہنا جہاز وی کھلوتا ویکھ سکدے جے۔ ایہہ وی بالکل اوریجنل جہاز آ، ریٹائر آ I think ایہہ وی۔ جیہڑے ایہناں دے آرمی دے ڈیفنس دیاں جیہڑیاں چیزاں ہو جاندیاں وا ریٹائر، اوہ ایتھے لا دیندے آ۔ باقی آہ تسیں ویکھ لو، ایتھے جیہڑی تار انڈیا دی تے پاکستان دی آ، پرلے بنے جیہڑا بورڈ اے، ایہہ پاکستان دا وا، ٹھیک آ۔ جیہڑا بورڈ تہانوں دسن ڈیا نا، ایہہ پاکستان دا وا، سامنے تہانوں دسن ڈیا جیہڑا، ٹھیک آ، آہ والا۔ تے بہت ای شاندار۔ آجو چلدے آں اندر۔ تے ایدھروں آپاں انٹری کرا کے چیک پوسٹ تھانی ہو کے اندر آ جاندے آں۔ ایتھے آ جی میوزیم بنیا بڑا سوہنا، ਜਿੱਥੇ ਸਾਰੇ ਆਵੇ ਇਹਨਾਂ ਦੇ ਲੋਗੋ ਲੱਗੇ ਆ BSF ਦੇ ਸਾਰੇ ਜਵਾਨਾਂ ਦੇ, ਗੁਜਰਾਤ ਫਰੰਟੀਅਰ ਹੈ ਨਾ, ਕਸ਼ਮੀਰ ਫਰੰਟੀਅਰ, ਜੰਮੂ ਫਰੰਟੀਅਰ, ਸਾਰਿਆਂ ਦੇ ਆਪੋ ਆਪਣੇ ਜਿਹੜੇ ਇਹਨਾਂ ਦੇ ਆਰਮੀ ਦੇ ਲੋਗੋ ਲੱਗੇ ਆ। ਇੱਥੇ ਸਾਰੇ ਜਾਣੇ ਆਪੋ ਆਪਣੀਆਂ ਫੋਟੋਆਂ ਖਿੱਚਦੇ ਆ ਤੇ ਬਾਅਦ ਵਿੱਚ ਅੱਗੇ ਚਲੇ ਜਾਂਦੇ ਆ। ਬਾਕੀ ਇੱਧਰ ਇੱਕ ਬਹੁਤ ਸੋਹਣਾ ਡੰਮੀ ਵੀ ਇੱਥੇ ਬਣਿਆ ਵਾ ਆ ਨਾ, ਡੰਮੀ ਬਣਿਆ ਬਹੁਤ ਸੋਹਣਾ। ਬਾਕੀ ਇੱਧਰੋਂ ਜਦੋਂ ਤੁਸੀਂ ਐਂਟਰੀ ਮਾਰਦੇ ਜੇ ਇਸ ਤਰ੍ਹਾਂ, ਤੇ ਇੱਥੇ ਤੁਹਾਨੂੰ ਆਪਣੇ BSF ਦੇ ਜਵਾਨਾਂ ਦੇ ਸਟੈਚੂ ਤੁਹਾਨੂੰ ਵੇਖਣ ਨੂੰ ਮਿਲ ਜਾਣਗੇ, ਜਿਹੜੇ ਐਂ ਬਿਲਕੁਲ ਐਂ ਲੱਗਣ ਦੇ ਇਸ ਤਰ੍ਹਾਂ ਬਿਲਕੁਲ ਓਰੀਜਨਲ ਹੁੰਦੇ ਆ। ਕੰਧਾਂ ਦੇ ਉੱਤੇ ਆਪਣੀ ਆਰਮੀ ਦੇ, ਸੈਨਾ ਦੇ ਜਿਹੜੀਆਂ ਅਚੀਵਮੈਂਟਸ ਆ, ਉਹ ਲਿਖੀਆਂ ਵਾ। ਕਿਵੇਂ ਆਪਣੇ ਫੌਜੀ ਵੀਰ ਸਰਹੱਦਾਂ ਦੀ ਰਾਖੀ ਕਰਦੇ ਆ, ਉਹਦੇ ਬਾਰੇ ਡਿਟੇਲ ਦੇ ਵਿੱਚ ਇੱਥੇ ਲਿਖਿਆ। ਜੇ ਤੁਹਾਡੇ ਕੋਲ ਖੁੱਲ੍ਹਾ ਟਾਈਮ ਹੈ, ਤੁਸੀਂ ਪੜ੍ਹ ਸਕਦੇ ਜੇ। ਇੱਧਰ ਆਵੇ ਪੂਰੇ ਆਵੇ ਬੜੇ ਸੋਹਣੇ ਫੌਜੀ ਜਵਾਨ ਬਣਾ ਕੇ ਲਾਏ ਆ। ਜਿਹੜੇ ਪਰੇਡ ਵਾਲੇ ਜਵਾਨ ਉਹ ਇੱਥੇ ਲਾਏ ਆ। BSF ਦੇ ਜਵਾਨਾਂ ਦੀ ਜਿਹੜੀ ਵਰਦੀ ਆ, ਉਹ ਇਸ ਤਰ੍ਹਾਂ ਦੀ ਜਿਹੜੀ ਪੂਰਾ ਡਿਫੈਂਸ ਕਮਾਂਡੋ ਟਾਈਪ ਉਹਨਾਂ ਦੀ ਇਸ ਤਰ੍ਹਾਂ ਲਾਈ, ਠੀਕ ਆ। ਆਵੇ ਲੇਡੀ ਸਟਾਫ ਦੀ ਵਰਦੀ ਜਿਹੜੀ, ਉਹ ਵੀ ਇੱਥੇ ਇਸ ਤਰ੍ਹਾਂ ਲਾਈ ਇਹਨਾਂ ਨੇ। ਤੇ ਆਵੇ ਜਿਸ ਤਰ੍ਹਾਂ ਫਰੰਟ ਲਾਈਨ ਤੇ ਹੋ ਕੇ ਬਾਰਡਰ ਤੇ ਆਪਣੇ BSF ਦੇ ਜਵਾਨ ਰਾਖੀ ਕਰਦੇ ਆ। ਆਹ ਠੰਡ ਵਾਲਾ ਪੂਰਾ ਬਣਾਇਆ ਇਹਨਾਂ ਨੇ ਸਿਸਟਮ, ਜ਼ਿਆਦਾ ਠੰਡ ਦੇ ਵਿੱਚ ਇਦਾਂ ਦਾ ਕਰਦੇ ਆ ਪੂਰਾ ਹਿਸਾਬ ਕਿਤਾਬ, ਠੀਕ ਹੈ। ਤੇ ਇੱਧਰ ਹੋਰ ਵੀ ਸਾਰਾ ਆਵੇ ਬੰਗਲਾਦੇਸ਼ ਜਦੋਂ ਆਜ਼ਾਦ ਹੋਇਆ ਸੀ, ਉਹਦਾ ਸਾਰੇ ਜਿਹੜੇ ਉਹਨਾਂ ਨੇ ਲਾਏ ਆ। ਆਵੇ ਇੱਧਰ ਤੰਬੂ ਵਗੈਰਾ ਬਣਾਏ, ਮੋਰਚੇ ਬਣਾਏ ਆ। ਬਹੁਤ ਸੋਹਣਾ ਅੰਦਰ ਦਾ ਜਿਹੜਾ ਸੀਨ ਬਣਾਇਆ ਇੱਥੇ ਨਾ, ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਬਣਾਇਆ ਵਾ। ਪੂਰਾ ਮਿਊਜ਼ੀਅਮ ਹੈ ਬਹੁਤ ਸੋਹਣਾ, ਠੀਕ ਹੈ ਜੀ। ਤੇ ਬਾਕੀ ਸਾਰੇ ਆਪਣੇ ਜਿਹੜੇ BSF ਦੇ ਜਵਾਨ ਆ, ਉਹਨਾਂ ਦੀਆਂ ਫੋਟੋਆਂ, ਉਹਨਾਂ ਦੇ ਜੋ ਜੋ ਵੀ ਉਹਨਾਂ ਨੇ ਆਰਮੀ ਦੇ ਵਿੱਚ ਆਪਣਾ ਜੋ ਜੋ ਵੀ ਉਹਨਾਂ ਨੇ ਦੇਸ਼ ਦੀ ਰਾਖੀ ਵਾਸਤੇ ਕੀਤਾ, ਉਹਨਾਂ ਦੇ ਨਾਂ ਸਮੇਤ ਬਿਊਰਾ ਆਵੇ ਇੱਥੇ ਲਿਖਿਆ ਵਾ। ਇਹ ਸਾਰੇ ਆਪਣੇ ਆਪਣੇ ਹੀਰੋਜ਼ ਆ ਜਿਹੜੇ ਅਸਲੀ ਹੀਰੋ, ਆਪਣੀਆਂ ਫਿਲਮਾਂ ਵਾਲੇ ਹੀਰੋ ਤੇ ਚਲੋ ਆਪਣੇ ਐਂਟਰਟੇਨ ਕਰਨ ਵਾਸਤੇ ਹੈਗੇ ਹੈਗੇ, ਪਰ ਅਸਲੀ ਹੀਰੋ ਜਿਹੜੇ ਆਪਣੇ ਉਹ ਇਹ ਵਾਲੇ ਆ। ਬਾਕੀ ਇੱਥੇ ਬੜੀ ਸੋਹਣੀ ਇੱਕ ਇਹਨਾਂ ਨੇ ਬੋਟ ਵੀ ਬਣਾ ਕੇ ਲਾਈ ਆ, ਜਿਹੜੇ ਆਪਣੇ ਸਮੁੰਦਰ ਦੇ ਤੱਟਾਂ ਦੀ ਰਾਖੀ ਕਰਦੀ BSF, ਉਹਨਾਂ ਦੀ ਬੋਟ ਦਾ ਇੱਕ ਉਹਨਾਂ ਨੇ ਕਲਾਕ੍ਰਿਤੀ ਇੱਥੇ ਲਾਈ ਆ। ਆਹ ਜਿਹੜੇ ਤੁਸੀਂ ਲੋਗੋ ਲੱਗੇ ਦਿਸਣ ਡਏ ਜੇ ਨਾ, ਇਹ BSF ਦੇ ਰੈਂਕਾਂ ਦੇ ਆ, ਜਿਸ ਤਰ੍ਹਾਂ constable, head constable, assistant sub inspector, sub inspector, ਠੀਕ ਹੈ, ਇੰਸਪੈਕਟਰ, ਸੂਬੇਦਾਰ, ਮੇਜਰ, ਸਾਰੇ ਉਹਨਾਂ ਦੇ ਰੈਂਕਾਂ ਦੇ ਹਿਸਾਬ ਨਾਲ ਉਹਨਾਂ ਦੇ ਲਿਖ ਕੇ ਲਾਏ ਆ। ਆਪਾਂ ਇੱਧਰ ਦੀ ਜੋ ਆਪਾਂ ਇਹ ਬੰਨਿਓਂ ਆਏ ਆ ਤੇ ਇੱਧਰੋਂ ਦੀ ਜੋ ਅੱਗੇ ਵਧਦੇ ਜਾਂਦੇ ਆ ਤੇ ਇੱਥੇ BSF ਦਾ ਤੇ ਇੰਡੀਆ ਦਾ ਝੰਡਾ। ਬਾਕੀ ਕੰਧਾਂ ਦੇ ਉੱਤੇ ਜਿੰਨੇ ਵੀ ਆਪਣੇ ਸ਼ਹੀਦ ਹੋਏ ਆ ਤੇ ਉਹਨਾਂ ਨੇ ਆਪਣੇ ਦੇਸ਼ ਵਾਸਤੇ ਕਿਵੇਂ ਕਿਵੇਂ, ਕਿਹੜੇ ਟਾਈਮ ਤੇ ਕੀ ਕੀਤਾ, ਉਹਨਾਂ ਦਾ ਬਿਊਰਾ ਜਿਹੜਾ ਕੱਲੇ ਕੱਲੇ ਸ਼ਹੀਦਾਂ ਦਾ ਇੱਥੇ ਲਿਖ ਕੇ ਲਾਇਆ ਵਾ, ਉਹਨਾਂ ਨੂੰ ਕਿਹੜੇ ਚੱਕਰ ਮਿਲੇ, ਕਿਵੇਂ। ਇੱਥੇ ਅੰਦਰ ਵੜਦਿਆਂ ਸਾਰ ਹੀ ਤੁਹਾਨੂੰ ਇੱਥੇ ਵੈਪਨ ਜਿਹੜੇ ਇਹ ਆਪਣੇ ਇੰਡੀਅਨ ਆਪਣਾ BSF ਦੇ ਜਵਾਨਾਂ ਨੇ ਯੂਜ਼ ਕੀਤੇ ਆ, ਉਹ ਸਾਰੇ ਵੈਪਨਾਂ ਦੇ ਨਾਂ ਵਿਦ ਆ AK-47 ਵੀ ਪਈ, ਠੀਕ ਹੈ। ਸਾਰੇ ਇੱਥੇ ਵੈਪਨਾਂ ਦੀਆਂ ਫੋਟੋਆਂ ਸਮੇਤ ਤੁਹਾਨੂੰ ਮਿਲ ਜਾਣਗੇ ਇੱਥੇ, ਠੀਕ ਹੈ। ਇਦਾਂ ਦਾ ਹਿਸਾਬ ਕਿਤਾਬ ਇੱਥੇ ਹੈਗਾ ਵਾ, ਠੀਕ ਹੈ ਜੀ। ਆਵੇ ਪਿਸਟਲ ਆਫ ਸ਼ਹੀਦ ਆਜ਼ਮ ਭਗਤ ਸਿੰਘ। ਆਹ ਜਿਹੜਾ ਪਿਸਤੌਲ ਤੁਸੀਂ ਵੇਖਣ ਡਏ ਜੇ ਨਾ, ਇਹ ਆਪਣੇ ਸ਼ਹੀਦ ਭਗਤ ਸਿੰਘ ਜੀ ਦਾ ਪਿਸਤੌਲ ਹੈ, ਠੀਕ ਹੈ ਜੀ। ਇਹ ਉਹਨਾਂ ਨੇ ਰਿਕਵਰ ਕੀਤਾ ਸੀ ਜਦੋਂ ਉਹਨਾਂ ਨੇ ਆਪਣਾ ਯੂਜ਼ ਕਰਦੇ ਰਹੇ ਤੇ ਉਹਨਾਂ ਦਾ ਪਿਸਤੌਲ ਇੱਥੇ ਪਿਆ ਵਾ। ਇਹ ਓਰੀਜਨਲ ਪਿਸਤੌਲ ਆ ਸ਼ਹੀਦ ਭਗਤ ਸਿੰਘ ਜੀ ਦਾ। ਕਿ ਅੱਜ ਦੇ ਟਾਈਮ ਦੇ ਵਿੱਚ ਆਪਣੇ ਦੇਸ਼ ਨੂੰ ਕਿਹੜੀਆਂ ਚੀਜ਼ਾਂ ਤੋਂ ਜਿਹੜਾ ਜ਼ਿਆਦਾ ਖਤਰਾ ਵਾ, ਉਹ ਇੱਥੇ ਮੋਡੀਫਾਈਡ ਜਿਹੜੇ ਇਸ ਤਰ੍ਹਾਂ ਦੇ ਡਰੋਨ ਆ, ਅਟੈਕ ਹੁੰਦੇ ਆ, ਠੀਕ ਹੈ। ਬਾਕੀ ਇੱਧਰੋਂ ਜਦੋਂ ਤੁਸੀਂ ਅੱਗੇ ਆਉਂਦੇ ਜੇ ਤੇ ਇੱਥੇ ਸਨੋ ਦੇ ਵਿੱਚ, ਬਰਫ਼ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਆਪਣੇ ਸੈਨਾ ਦੇ ਜਵਾਨ ਆ, ਬਰਫ਼ ਦੇ ਵਿੱਚ ਜਿਹੜੇ ਗੈਜਟਸ ਯੂਜ਼ ਕਰਦੇ ਆ, اوہناں دا ایتھے بیورا لکھیا، ہیلمٹ ہو گیا ہے نا، اپنے ونٹر گیئر ہو گئے، بوٹ ہو گئے، رسی ہے نا، سو لائٹ وغیرہ سارا ایتھے لکھ کے لایا وا ایہناں، نال رکھیا وی آ سارا سامان۔ باقی کلی کلی چیز دی ڈیٹیل جیہڑی اوہناں نے بڑے سوہنے طریقے نال لکھ کے لائی آ، ایہنوں سارے نوں ویکھن واسطے چاہیدا بہت زیادہ کھلا ٹائم۔ آپاں تہانوں صرف اک جھاتی مراؤن ڈئے آں، ٹھیک اے جی۔ آ جاؤ جی۔ تے ایدھروں دی اپنا بعد وچ اک تھیٹر آ جاندا وا۔ اوہ جی ایدھروں اپنا انٹری ہوندیاں سار ای تے اوہ جیہڑا سامنے تسیں ویکھن ڈئے جے نا، ایہہ آ اپنا پاکستان دی انٹری۔ تے آپاں آ گئے آں ایس ਟਾਈਮ ਬਾਰਡਰ ਦੇ اُتے، تے جتھے پوری رونق لگی آ۔ آپاں تہانوں اک وار ایتھے اپنی سیٹ تے بہہ جائیے، فیر تہانوں ایتھوں دا پورا جیہڑا نظارہ اوہ وکھاواں گے، ٹھیک اے جی۔ تے ایدھر اپنے سارے ٹورسٹ بیٹھے آ، ایدھر اپنے انڈیا والے لوک بہندے آ، اوہ پرلے بنے پاکستان والے بہندے آ۔ آہ وی جیہڑا تہانوں جھنڈا باہروں وکھایا سی، اوہ بہت زیادہ سوہنا لگدا سلو موشن دے وچ۔ ایدھر کڈا سوہنا لگدا ایہہ چلن ڈیا۔ واہ جی واہ۔ آہ جیہڑی جگہ ہن تسیں ویکھن ڈئے جے نا، ایہہ بالکل آپاں آ گئے آں اوس جگہ تے جتھے آ کے اپنے انڈیا دی جیہڑی حد ختم ہو جاندی آ۔ وی لکھیا ایتھے بھارت، ٹھیک اے، بھارت۔ آہ جیہڑا پلر اے نا، لاسٹ پلر اے، ایتھوں ایس بنے جنا وی سارا ایریا ایہہ پاکستان دا وا تے ایتھوں ارے ارے جیہڑا ایریا وا اوہ اپنے انڈیا دا۔ آہ جیہڑا بورڈ تسیں ویکھن ڈئے جے، آہ پیلیاں، زمیناں، کنکاں جیہڑیاں تسیں ویکھن ڈئے جے، ایہہ ساریاں پاکستان the area پے جاندا وا۔ ایدھر آوے بارڈر بعد چ اینوں چل جاندا وا تے ایتھوں ایس بنے سارا اپنا انڈیا رہ جاندا، ٹھیک اے جی۔ تے آہ لاسٹ پلر اے جیہڑا تسیں ویکھن ڈئے جے۔ تے آ جاؤ جی، تہانوں ہن لے کے چلدے آں سٹیڈیم ولے۔ ہاں جی مترو، آپاں اوہ بنیوں پورا آپاں نوں ویر نے گیڑا کڈھا لیاندا وا سارا، آپاں تہانوں وکھائے آ۔ جیہڑا تسیں ایریا ویکھن ڈئے جے، ایہہ پاکستان دا وا۔ تہانوں میں اک وار فیر لاگوں وکھا دینا وا۔ آہ جنا وی تسیں سین ویکھن ڈئے جے نا سارا، آہ پرلا بنا جے، پاکستان والے بنے ویکھ لو، بہت گھٹ لوک آئے آ۔ پہلی گل تے آئے نہیں گے، دو چار لوک ای آ، کوئی نہیں آیا۔ پتا نہیں، ہو سکدا اوہناں the time late ہووے یا نہ ہووے یا اوہناں نوں آؤن نہ دیندے ہون، ایہہ رب جاندا۔ اجے کوئی نہیں ہیگا پاکستان والے بنے تے نہ پاکستان دا جھنڈا ای چڑھیا وا اودھر۔ اوس بنے پاکستان دا جھنڈا وی چڑھیا ہوندا وا، اوہ اجے کچھ نہیں ہیگا۔ باقی جیہڑا آہ تسیں ویکھن ڈئے جے نا، آہ اپنا انڈیا دا جھنڈا وا تے اوہ پاکستان دا جھنڈا وا، جیہڑا ہن تھوڑی دیر نوں لہنا وا۔ جھنڈا لاہن دی جیہڑی فنکشن آ، اوہو ای ایتھے ہیلڈ کیتا جاندا وا، ٹھیک آ۔ تے ایداں دا سین کچھ ہیگا ایتھے۔ تے باقی ایدھر اپنے سارے لوک آ کے بہہ گئے آ، انڈین آ جنے وی تسیں بیٹھے ویکھن ڈئے جے، ایس اپنے اپنے بھارت والا سائیڈ آ، انڈیا والی سائیڈ آ۔ ایتھے اپنے لوک بیٹھے نیں تے پورا اپنے گانے گونے چلن ڈئے، انجوائے کرن ڈئے آ۔ باقی جیہڑا ایتھے جھنڈا جیہڑا جھولن ڈیا نا، جیہڑا سلو موشن دے وچ، ایہہ بہت سوہنا وائب دیندا وا، بہت ودھیا لگدا وا۔ تے اوہ بنے دھپ زیادہ سی، اسیں ویر نوں کہہ تا وی اودھر نہیں بہنا، اسیں ایدھر چھاں والے بنے میں بہنا وا، تے اوہنے ویر نے آپاں نوں ایتھے بٹھا تا۔ ہرگن، خوشمیت تے منندر ہونی ایتھے بہہ گئے، ہن میں وی ایتھے جاؤں گا بہہ۔ تے اوہ وی ہن اوہناں نے نا جھنڈا چڑھاؤنا شروع کر تا وا۔ جیہدی گل ہن آپاں کرن ڈئے آں کہ اوہناں نے جھنڈا نہیں چڑھایا۔ اوہ وے وڈا جھنڈا، اوہ ہولی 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 چاڑھن ڈئے آ۔ تھوڑے چر نوں ایہناں نے آپدا جھنڈا وی جیہڑا چاڑھ دینا وا۔ آہ وے ہن نا پاکستان والے بنے وی جنتا آ کے بہندی جاندی آ، تہانوں میں وکھا دینا وا۔ اوہناں the time دا ہو سکدا تھوڑا لیٹ ہووے، انڈیا نالوں کافی گھٹ آ، پر آہ وے ہن ایدھر آ کے لوک، پاکستان والے وی لوک آ کے بہندے جاندے آ، ٹھیک۔ ایتھے ہن آہ نکے نکے نیانے جیہڑے آ، انڈیا دا جھنڈا لے کے بھجن لگ پئے آ۔
آ وے اس طرح ایتھے نا نیانے سارے دوڑ جیہی لاؤندے آ انڈیا دا جھنڈا پھڑ پھڑ کے۔ ایہناں اوہ جا کے پچھے لائن چ پھڑا دینا۔ تے آہ پچھے پوری جنتا دی لائن لگی آ، اوہ جھنਡਾ لے کے تے اس ਤਰ੍ਹਾਂ ਪੂਰਾ ایتھوں تک ایہناں نے گیڑا لاؤنا وا۔ آ وے ایتھے پورا ایتھے نال چلن ڈئے گانے جیہڑے آپاں ہندی فلماں دے وچ سندے ہوندے آں نا، دیش بھگتی والے، اوہ گانے چلن ڈئے آ۔ تے باقی پاکستان والے بنے وی آ کے جنتا بہہ گئی آ، اوہ اپنے دیش دے جھنڈے پھڑ پھڑ بیٹھے آ۔ آہ ویکھو، پاکستانی لوک اپنے جھنڈے جیہڑے اوہ لہراؤن ڈئے آ۔ لو وی مترو، ہن پروگرام شروع ہو گیا، ڈانس والا کارجکرم۔ فوجیاں نے آواز دے دتی آ وی جیہڑیاں بیبیاں ڈانس کرنا چاہندیاں، بھنگڑا پاؤنا چاہندیاں وا، اوہ میدان چ آ جان۔ تے اپنے لوک تہانوں پتا ای آ فیر کڈا نظارہ لیندے اس چیز دا۔ تے آہ ویکھ لو جی کی بنن لگ پیا وا۔ لگ بھگ سارا سٹیڈیم اے جیہڑا اتر کے تے اوہ آ گیا وا ڈانس کرن۔ ات ہو گئی ات جیہنوں کہندے نا۔ آہ ویکھو تسیں، فوجیاں نے آواز دے دتی سی۔ اوہ کہندے وی جنہاں جنہاں ڈانس کرنا اوہ سارے ای آ جان، کھلا سدا اے، کوئی ایہہ نہ آکھے وی مینوں آواز نہیں دتی۔ اپنے ہرگن ہونی بیٹھے آ، ہرگن نوں لگ گئی تیہہ تے ہرگن لگا پانی پین تے جھنڈے لے کے کشمیت ہونی بیٹھے آ۔ تے آ ایدھر اپنے بندے نوں تے لگ گئی آ تیہہ۔ کداں؟ انجوائے؟ پورا انجوائے؟ کشمیت، کشمیت انجوائے؟ کشمیت نوں تے لگدا نیند آؤن لگ پئی آ۔ آہ والا جیہڑا ویر ویکھن ڈیا جے نا، ایہہ اپنا ویر لوکل آ اٹاری توں۔ ایہنے آپاں نوں پچھان لیا، کہندا ویر میں تہاڈیاں ویڈیو ویہنا واں۔ ٹھیک اے جی، thank you ویرے، thank you.
آ وے ہن BSF دے جوان آ گئے آ تے ایہہ اک پریڈ پیش کرن گے ایتھے۔ نویں وچ منڈے وی آ تے کڑیاں وی آ، مکس آ ایہہ۔ جنے وی جانے تسیں ویکھن ڈئے جے نا، وچ کڑیاں وی ہیگیاں تے منڈے وی ہیگے آ۔ بہت ہی زیادہ شاندار نظارہ ایتھوں دا، بہت خوب، بہت خوب۔ آہ ویکھو تسیں، اگے جیہڑے دو فوجی آ، ایہہ ہتھاں دے وچ اس طرح بندوقاں گھماؤندا اے تے پچھے کڑیاں آؤندیاں۔ واہ جی واہ، واہ جی واہ۔ ایہہ BSF دے جوان آ سارے، جیہڑے ایڈی سوہنی پریڈ کرن ڈئے آ۔ تسیں وی ویکھو تے لو نظارہ۔ باقی آہ پریڈ تسیں ویکھ سکدے جے۔ اوہ تہانوں وکھاؤنے، پاکستان والے بنے وی سردار بندے آئے آ۔ اوہ وے نا جیہڑے کھٹی پگ بدھی آ، اوہ وے۔ تے ہنے تہانوں وکھاؤنا، گیٹ وچ دسن گے۔ پاکستان والے بنے وی سردار بندے آئے آ، اوہناں نے پاکستان دے جھنڈے ہتھاں چ پھڑے آ۔ آہ وے نیلی پگ بدھی اک سنگھ صاحب نے تے اک نے کھٹی پگ بدھی آ۔ تے اوہ منڈے چھوٹے جیہے نے اک نیلا پٹکا بدھا تے بی بی جی نے چٹا سوٹ پایا وا۔ تے اپنے پنجابی بھین بھرا پاکستان توں وی آئے پریڈ ویکھن۔ ایہہ پاکستانی آ پر ہے اپنے پنجاب دے بھرا وا۔ ہیگا تے اوس بنے وی پنجاب ای آ، ایدھر وی پنجاب ای آ، ہے نا جی۔ اوہ وے آ کے بہہ چلے اوہ۔ اوہ چٹا کڑتا پجامہ پایا بھا جی نے، نیلی پگ بدھی، تسیں ویکھ سکدے جے، اوہ آ کے بہہ گئے۔
ਨੈਸ਼ਨੈਲਿਟੀ ਬੇਸ਼ੱਕ ਦੀ ਉਹਨਾਂ ਦੀ ਪਾਕਿਸਤਾਨ ਹੋ ਸਕਦੀ ਆ। ਠੀਕ ਆ ਜੀ। ਤੇ ਇੱਧਰ ਬਾਕੀ ਆਪਣੀ ਪਰੇਡ ਤੇ ਚੱਲਣ ਹੀ ਡਈ ਆ, ਤੁਸੀਂ ਵੇਖ। ਆਹ ਤੁਸੀਂ ਚੈੱਕ ਕਰੋ ਇੱਕ ਵਾਰ, ਪੂਰੇ ਸਟੰਟ ਵਿਖਾਉਂਦੇ ਆ ਫੌਜੀ ਭਰਾ ਹੁਣ ਇੱਥੇ ਆਪਣੇ ਨਾ, ਬਹੁਤ ਸੋਹਣੇ ਕਰਤੱਵ ਪੇਸ਼ ਕਰਨ ਡਏ ਆ। ਪ੍ਰੈਕਟਿਸ ਦੀ ਗੱਲ, ਇਹਨਾਂ ਨੇ ਬਹੁਤ ਜ਼ਿਆਦਾ ਪ੍ਰੈਕਟਿਸ ਕੀਤੀ ਹੁੰਦੀ ਆ, ਰੋਜ਼ ਪ੍ਰੈਕਟਿਸ ਕਰਦੇ ਆ, ਫਿਰ ਸ਼ਾਮ ਨੂੰ ਇੱਥੇ ਰਿਟਰੀਟ ਸੈਰੇਮਨੀ ਦੇ ਟਾਈਮ ਤੇ ਫਿਰ ਆਪਣੇ ਹੁਨਰ ਵਿਖਾਉਂਦੇ ਆ ਪੂਰੇ। ਬਹੁਤ ਸੋਹਣੀ ਪਰੇਡ ਦਾ ਮੁਜ਼ਾਹਰਾ ਕਰਨ ਡਏ ਆ। ਆਵੇ ਹੁਣ ਦੂਸਰੀ ਤਰ੍ਹਾਂ ਦੀ ਪਰੇਡ ਸ਼ੁਰੂ ਹੋ ਗਈ ਆ। ਪਹਿਲੋਂ ਤਾਂ ਉਹਨਾਂ ਰਫਲਾਂ ਜਿਹੀਆਂ ਘੁਮਾਈਆਂ ਸੀ, ਉਹ ਤੋਂ ਬਾਅਦ ਹੁਣ ਆਹ ਝੰਡੇ ਲੈ ਕੇ ਆ ਗਏ ਆ ਫੌਜੀ ਭੈਣ ਭਰਾ। ਤੇ ਇਹ ਥੋੜ੍ਹੇ ਆਪਣੇ ਕਾਰਜਕ੍ਰਮ ਜਿਹੜਾ ਰੰਗਾ ਰੰਗ ਕਾਰਜਕ੍ਰਮ ਪੂਰਾ ਪੇਸ਼ ਕਰਨ ਡਏ ਆ। ਆਵੇ ਆਹ ਫੌਜੀ ਵੀਰ ਕਹਿਣ ਡਿਆ ਵੀ ਜੇ ਰੌਲਾ ਕਿਉਂ ਨਹੀਂ ਪਾਉਂਦੇ, ਰੌਲਾ ਵੱਧ ਪਾਓ। ਤੇ ਆਵੇ ਆਪਣੇ ਫੌਜੀਆਂ ਦੇ ਕੁੱਤੇ, ਇਹ ਸਰਕਾਰੀ ਕੁੱਤੇ ਆ ਜਿਹੜੇ ਐਸ ਟਾਈਮ ਡਿਊਟੀ ਤੇ ਆ। ਆਵੇ ਆਪਣੇ ਫੌਜੀਆਂ ਦੇ ਕੁੱਤੇ ਜਿਹੜੇ, ਇਹ ਐਸ ਟਾਈਮ ਡਿਊਟੀ ਤੇ ਆ ਇਹ ਕੁੱਤੇ। ਲੋ ਮਿੱਤਰੋ, ਪਰੇਡ ਜਿਹੜੀ ਆ ਉਹ ਚੱਲੀ ਸਟਾਰਟ। ਪੂਰੇ 5 ਵਜੇ ਜਿਹੜਾ ਪ੍ਰੋਗਰਾਮ ਹੈ ਨਾ, ਉਹ ਸਟਾਰਟ ਹੋ ਜਾਂਦਾ। ਆਵੇ ਆਪਣੇ ਫੌਜੀ ਜਵਾਨ ਜਿਹੜੇ ਬਿਲਕੁਲ ਤਿਆਰ ਬਰ ਤਿਆਰ ਹੋ ਗਏ ਆ। BSF ਦੇ ਜਵਾਨ ਆ, ਇਹਨਾਂ ਨੇ ਪਰੇ ਨੂੰ ਮੂੰਹ ਕਰ ਲਿਆ ਵਾ, ਆਪਣੇ ਜਵਾਨ ਆਉਣ ਲੱਗ ਪਏ। ਆਵੇ ਇੱਧਰ ਦੇਖੋ, ਦੋ ਜਵਾਨ ਇੱਧਰੋਂ ਆ ਗਏ ਹੁਣ। ਬਹੁਤ ਹੀ ਸੋਹਣਾ ਮਾਹੌਲ ਬਣ ਜਾਂਦਾ। ਪੂਰੇ 5 ਵਜੇ ਪਰੇਡ ਸਟਾਰਟ ਹੋ ਜਾਂਦੀ ਆ। ਤੇ ਆਹ ਵਾਲੇ ਆਪਣੇ ਝੰਡੇ ਜਿਹੜੇ ਲੱਗੇ ਆ, ਤੁਸੀਂ ਵੇਖਣ ਡਏ ਜੇ, ਇਹ ਇਹਨਾਂ ਨੇ ਹੁਣ ਥੋੜ੍ਹੇ ਚਿਰ ਨੂੰ ਲਾਹ ਦੇਣੇ ਆ, ਜਿਵੇਂ ਸਨਸੈਟ ਹੋਣ ਲੱਗਾ। ਇਹ ਬੈਂਡ ਵਾਲਾ ਜਿਹੜਾ ਫੌਜੀ ਵੀਰ ਉਹ ਆਹ ਵਾਲਾ। ਆਹ ਇੱਧਰੋਂ ਆ ਗਏ ਆਪਣੇ ਫੌਜੀ ਜਵਾਨ। ਇਹਨਾਂ ਦਾ ਨਾ ਕੱਦ ਬਹੁਤ ਜ਼ਿਆਦਾ ਹੁੰਦਾ ਫੌਜੀਆਂ ਦਾ, ਮੇਰੇ ਹਿਸਾਬ ਨਾਲ ਸਾਰੇ ਹੀ 6 ਫੁੱਟ ਤੋਂ ਤਾਂਹ ਵਾ ਇੱਥੇ ਆ ਜਿਹੜੇ। ਆਵੇ ਆਪਣਾ ਫੌਜੀ ਜਵਾਨ, ਵੇਖੋ ਕੱਦ, ਵੇਖੋ ਕੱਦ ਚੈੱਕ ਕਰੋ ਤੁਸੀਂ, ਲੱਤ ਚੈੱਕ ਕਰੋ ਕਿੱਥੋਂ ਤੱਕ ਜਾਂਦੀ ਆ, ਸਿਰ ਤੋਂ ਤਾਂਹ ਤੱਕ ਲੈ ਜਾਂਦੇ ਲੱਤ ਜਦੋਂ ਉਹਨਾਂ ਮਾਰਦੇ ਆ ਨਾ ਸਲੂਟ। ਆਵੇ ਹੁਣ ਵਿੱਚ ਕੁੜੀਆਂ ਵੀ ਹੈਗੀਆਂ ਇਹਨਾਂ ਦੇ ਨਾਲ।
ਆਹ ਇਹਨਾਂ ਦੀ ਸ਼ਾਨ ਬਹੁਤ ਜ਼ਿਆਦੀ ਹੈ, ਬਹੁਤ ਜ਼ਿਆਦੀ ਵਧੀਆ ਸ਼ਾਨ ਹੈ। ਲਓ ਜੀ, ਪਰੇਡ ਹੋ ਗਈ ਆ ਸਟਾਰਟ। ਹੁਣ 20 ਕੁ ਮਿੰਟਾਂ ਦਾ ਇਹ ਪ੍ਰੋਗਰਾਮ ਹੁੰਦਾ ਵਾ। 5 ਵੱਜ ਕੇ ਤੇ 5 ਵੱਜ ਕੇ 10 ਕੁ ਮਿੰਟ ਤੇ ਪੂਰਾ ਸਟਾਰਟ ਹੋ ਗਿਆ। ਤੇ ਆ ਵੇ ਉਧਰ ਵੀ ਕੁੜੀਆਂ ਆਉਂਦੀਆਂ, ਉਹਨਾਂ ਵੱਲ ਵੀ ਕੁੜੀਆਂ ਹੈਗੀਆਂ ਵਾ। ਪਾਕਿਸਤਾਨ ਦੀਆਂ ਜਿਹੜੀਆਂ ਆਰਮੀ ਦੀਆਂ ਕੁੜੀਆਂ ਉਧਰ ਉਹ ਬੰਨੇ ਉਹ ਆ, ਤੇ ਇਸ ਬੰਨੇ ਆਪਣੇ ਇੰਡੀਆ ਦੀਆਂ BSF ਦੀਆਂ ਕੁੜੀਆਂ ਵਾ, ਦੋਹੀਂ ਬੰਨੇ। ਇਹਨਾਂ ਸਾਰਿਆਂ ਨੇ ਇੱਥੇ ਆ ਕੇ ਇਕੱਠੇ ਹੁੰਦੇ ਜਾਣਾ ਹੁਣ। ਇੱਧਰੋਂ ਫਿਰ ਕੰਮ ਸਟਾਰਟ ਹੋ ਗਿਆ। ਆਹ ਮੁੰਡੇ ਦੋਵੇਂ ਸਰਦਾਰ ਆ, ਬਹੁਤ ਹੀ ਸੋਹਣੀ ਪਰੇਡ ਕਰਨ ਦੇ ਵੀਰ ਆਪਣੇ। ਚਾਲ ਵੇਖੋ ਤੇ ਇਹਨਾਂ ਦੀ ਵਰਦੀ ਚੈੱਕ ਕਰੋ ਤੇ ਵਾਹ, ਰੁਤਬਾ ਚੈੱਕ ਕਰੋ ਤੁਸੀਂ। ਤੇ ਉਹ ਬੰਨੇ ਜਿਹੜੇ ਉਹ ਪਾਕਿਸਤਾਨੀ ਵੀ ਹੈਗੇ ਆ। ਆਹ ਹੋਏ, ਲੱਤ ਇਹਨਾਂ ਦੀ ਸਿਰ ਤੋਂ ਤਾਂਹ ਜਾਂਦੀ ਜੇ। ਓਏ ਹੋਏ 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 ਹੋਏ, ਬਹੁਤ ਹੀ ਐਂਡ ਕਰਾਉਂਦੇ ਆ ਆਪਣੇ ਫੌਜੀ ਭਰਾ। ਫੌਜੀ ਵੀਰਾਂ ਨੂੰ ਸਲੂਟ ਹੈ ਇੱਕ ਤਰ੍ਹਾਂ ਬਹੁਤ ਜ਼ਿਆਦਾ। ਤੇ ਉਧਰ ਦੂਜੇ ਬੰਨੇ ਪਾਕਿਸਤਾਨੀ ਜਿਹੜੇ ਫੌਜੀ, ਉਹ ਵੀ ਆਪਣਾ ਪੂਰੀ ਅੱਤ ਕਰਾਉਂਦੇ ਆ। ਉਹਨਾਂ ਦੀ ਵਰਦੀ ਦਾ ਤੇ ਇਹਨਾਂ ਦੀ ਵਰਦੀ ਦਾ ਬਹੁਤ ਜ਼ਿਆਦਾ ਫਰਕ ਆ। ਉਹਨਾਂ ਨੇ ਸਲਵਾਰ ਕਮੀਜ਼ ਜਿਹੇ ਪਾਏ ਆ ਕਾਲੇ ਜਿਹੇ ਰੰਗ ਦੇ। ਹੁਣ ਇੱਧਰੋਂ ਫਿਰ ਇਹਨਾਂ ਨੇ ਜਾਣਾ, ਵੇਖਿਓ। ਦੋ ਦੋ ਦੀ ਜੋੜੀ ਚ ਆਉਂਦੇ ਆ ਤੇ ਹੁਣ ਆਹ ਸਾਰੇ ਇਕੱਠੇ ਗਏ ਆ। ਪਹਿਲੋਂ ਦੋ ਦੋ ਕਰਕੇ ਗਏ ਆ, ਹੁਣ ਆਹ ਸਾਰੇ ਇਕੱਠੇ ਚ ਗਏ ਜਾਂਦੇ ਆ। ਮਾਹੌਲ ਚੈੱਕ ਕਰੋ ਇੱਕ ਵਾਰ ਤੁਸੀਂ। ਲੱਤ ਬਹੁਤ ਜ਼ਿਆਦਾ ਜ਼ੋਰ ਨਾਲ ਮਾਰਦੇ ਥੱਲੇ। ਓਏ ਹੋਏ ਹੋਏ ਹੋਏ। ਇਹ ਪਾਕਿਸਤਾਨ ਵੱਲ ਨੂੰ ਮੂੰਹ ਕਰਕੇ ਆਵੇ, ਆਪਦਾ ਜ਼ੋਰ ਦਾ ਪ੍ਰਦਰਸ਼ਨ ਕਰਦੇ ਆ, ਮੁੱਛਾਂ ਨੂੰ ਤਾਅ ਦਿੰਦੇ ਆ। ਆਹ ਵੇ। ਸਲੂਟ ਮਾਰਨ ਦਾ ਤਰੀਕਾ ਵੀ ਬਹੁਤ ਜ਼ਿਆਦਾ ਤਕੜਾ। ਆਹ ਵੇਖੋ, ਵਾਹ ਜੀ ਵਾਹ, ਵਾਹ ਜੀ ਵਾਹ। ਤੇ ਉਧਰ ਉਹ ਵੀ ਪਾਕਿਸਤਾਨ ਵਾਲੇ ਵੀ ਪੂਰਾ ਕੰਮ ਮਗਿਆ ਉਧਰ ਵੀ। ਆਹ ਹੁਣ ਫੌਜੀ ਭਰਾ ਨੇ ਕੱਢ ਲਈ ਆਪਣੇ ਨੇ ਕਿਰਪਾਨ, ਆਂਹਦਾ ਪਰੇ ਹੋ ਜਾਓ, ਹੁਣ ਗਾਟੇ ਲਾ ਦਿਆਂਗੇ। ਬਹੁਤ ਹੀ ਜ਼ਿਆਦਾ ਡਿਸਿਪਲਿਨ ਤੇ ਬਹੁਤ ਹੀ ਸੋਹਣੀ ਪਰੇਡ ਦਾ ਮੁਜ਼ਾਹਰਾ ਹੁੰਦਾ ਇੱਥੇ। ਸਲੂਟ ਹੈ ਆਪਣੇ ਦੇਸ਼ ਦੇ ਰਾਖਿਆਂ ਨੂੰ, ਜਿਨ੍ਹਾਂ ਕਰਕੇ ਆਪਾਂ ਆਪਣੇ ਘਰਾਂ ਦੇ ਵਿੱਚ ਚੈਨ ਦੀ ਨੀਂਦ ਸੌਂਦੇ ਆ। ਵੇਖੋ ਆਪਣੇ BSF ਦਾ ਜਵਾਨ, ਚਾਲ ਚੈੱਕ ਕਰੋ ਤੁਸੀਂ।
اوہ بنے پاکستان والیاں نے پوری نھیری لیاندی پئی آ۔ آہ ویر نے اپنی پوزیشن سنبھال لئی ایتھے۔ سلوٹ مارن دا تے باہلا ای زیادہ ودھیا طریقہ نا ایہناں دا۔ آہ ویکھو تسیں، آہ چیک کرو، آہ چیک کرو، آہ چیک کرو۔ اوہ اودھر پاکستان والے وی پورے تنن ڈئے آ، اوہ وے۔ آ ایتھے رکھ۔ ایں۔ آ ایتھے رکھ۔ فرلے نوں لت ٹچ کرا دیندے، جیہڑا اتے فرلا لایا نا سر تے، لت اوہنوں ٹچ ہو جاندی جدوں سلوٹ ماردے آ۔ کشمیر، کداں دا لگن ڈیا؟ مزہ آؤن ڈیا وا؟ کشمیر نے دو تن واری واسیاں مار ہٹی وے۔ اچھا، اک چیز ہور ہیگی آ، میں ایہہ پریڈ نا پہلوں وی ویکھی سی ایتھے، تے اودوں آہ والا جیہڑا گیٹ اے نا، ایہہ کھولدے سی تے آہ پاکستانی فوجی جیہڑے اوہ بالکل اپنے فوجی اک دوجے دے سامنے آ کے سینٹر چ اک دوجے نوں سلوٹ ماردے سی۔ ہن ایہناں نے آہ گیٹ نہیں کھولیا تے پہلوں ایہہ گیٹ کھلدا ہوندا سی۔ اج توں 2 کو سال پہلوں میں آیا ہاں ایہہ پریڈ ویکھن، اودوں ایہہ گیٹ کھلدا سی تے ہن نہیں گیٹ کھلیا۔ ایہہ گل میں ایتھے نوٹ کیتی آ۔ باقی ہو سکدا کوئی دوواں کنٹریاں دا آپس چ ایشو زیادہ ہن کم ودھیا ہووے، اگے نالوں دشمنی زیادہ ودھ گئی ہووے، پر اگے آہ گیٹ ضرور کھلدا سی، مینوں یاد آ۔ آ وے ایدھر ہن ویر ہوناں نے کم ودھا تا۔ آ وے، آ وے ہن جھنڈا کھولن دی جیہڑی رسم اے، اوہ ہون لگی شروع۔ رسیاں کھول کے اوہناں نے اپنے ہتھ دے وچ پھڑ لئیاں وا تے اگے تے چلو گیٹ کھلدا ہوندا سی، پر ہن گیٹ نہیں کھلیا۔ آ وے ہن ایہناں نے جیہڑا اپنا جیہڑا جھنڈا وا، ایہہ لاہ لینا وا۔ ہاں، ہن اوہناں نے کھڑے ہون دی بینتی کرتی آ، کہندے وی سارے جنے جیہڑے آ نا کھلو جو، کیونکہ جھنڈا لگا اترن تے اپنی ساری جیہڑی جنتا وا اٹھ کے کھلو گئی آ۔ ٹھیک آ، لائٹاں جگا تیاں وا تے آ وے جھنڈا جیہڑا اپنا سہجے سہجے اترن لگ پیا۔ ہن ہو گئی شانتی سارے سٹیڈیم ਦੇ ਵਿੱਚ، جو وی ساؤنڈ سی سب کجھ بند ہو گیا۔ آ وے سلو سپیڈ ਦੇ ਵਿੱਚ لاہندے آ سہجے سہجے۔ اوس طرح ای آ وے پاکستان والے لاہندے سہجے سہجے تے اوس طرح ای اپنے لاہندے آ۔ تے شاماں نوں جدوں ای لائٹاں جگدیاں وا، سن سیٹ دے ٹائم ਤੇ ਝੰਡਾ ਲਾਹ ਦਿੱਤਾ ਜਾਂਦਾ۔ ایں کراس دے وچ ایہناں نے سہجے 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 لاہ لینا۔ سٹیڈیم 'ਚ ہو گئی شانتی بالکل۔
ਤੇ ਆਹ ਵੇ ਆਪੋ ਆਪਣੇ ਫੌਜੀ ਵੀਰਾਂ ਨੇ ਆਪੋ ਆਪਣੀ ਜਿਹੜੀ ਪੋਜੀਸ਼ਨ ਸੰਭਾਲੀ ਆ, ਸਲੂਟ ਮਾਰਨ ਦੇ ਨਾਲ ਦੀ ਨਾਲ ਹੀ ਸਾਰੇ ਜਣੇ ਝੰਡੇ ਨੂੰ। ਪਾਕਿਸਤਾਨ ਵਾਲੇ ਬੰਨੇ ਵੀ ਇੱਕਦਮ ਸ਼ਾਂਤੀ ਹੋ ਗਈ, ਉਹ ਉੱਠ ਕੇ ਖਲੋ ਗਏ ਆ। ਤੇ ਦੋਵਾਂ ਦੇਸ਼ਾਂ ਦੇ ਝੰਡੇ ਜਿਹੜੇ ਆ ਵੇ ਕ੍ਰਾਸ ਦੇ ਵਿੱਚ ਲਹਿਣ ਡਏ ਆ, ਇੱਕ ਦੂਜੇ ਦੇ ਐਂ ਬਰਾਬਰ ਲਾਹੁਣ ਡਏ ਸਹਿਜੇ ਸਹਿਜੇ। ਸ਼ਾਮਾਂ ਦੇ ਟਾਈਮ ਇਹ ਤੁਸੀਂ ਵੇਖਣ ਡਏ ਜੇ ਰਿਟਰੀਟ ਸੈਰੇਮਨੀ ਵਾਘਾ ਬਾਰਡਰ ਵਿਖੇ। ਇਹ ਰੋਜ਼ ਹੀ ਇੱਥੇ ਹੁੰਦੀ ਆ। ਜੇ ਤੁਸੀਂ ਵੀ ਇੱਥੇ ਆਉਣਾ ਚਾਹੁੰਦੇ ਜੇ ਵੇਖਣ ਵਾਸਤੇ, ਤੇ ਤੁਸੀਂ ਇੱਥੇ 3:30 ਵਜੇ ਪਹੁੰਚ ਸਕਦੇ ਜੇ। 3:30, 3:45 ਜਿਹੜਾ ਰੰਗਾ ਰੰਗ ਪ੍ਰੋਗਰਾਮ ਜਿਹੜਾ ਇਹਨਾਂ ਦਾ ਸਟਾਰਟ ਹੋ ਜਾਂਦਾ ਵਾ ਸਾਰਾ, ਜਿਸ ਤਰ੍ਹਾਂ ਵੀ ਡਾਂਸ ਡੂੰਸ ਲੋਕ ਕਰਦੇ, ਉਹ ਪਰੇਡ ਵਗੈਰਾ ਸਭ ਕੁਝ ਸਟਾਰਟ ਹੋ ਜਾਂਦਾ। ਬਾਕੀ 5 ਵਜੇ, ਪੂਰੇ 5 ਵਜੇ ਜਿਹੜੇ ਫੌਜੀਆਂ ਦੀ ਪਰੇਡ ਸ਼ੁਰੂ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ 20 ਕੁ ਮਿੰਟ ਪਰੇਡ ਚੱਲਦੀ ਆ ਤੇ 5:30 ਵਜੇ ਦੇ ਨਾਲ ਝੰਡਾ ਜਿਹੜਾ ਲਾਹ ਦਿੱਤਾ ਜਾਂਦਾ ਵਾ। ਬਾਕੀ ਮੌਸਮ ਦੇ ਹਿਸਾਬ ਨਾਲ ਜਿਹੜਾ ਟਾਈਮ ਹੈ ਉਹ ਚੇਂਜ ਹੁੰਦਾ ਰਹਿੰਦਾ। ਜਿੱਦਾਂ ਹੁਣ ਗਰਮੀ ਆ ਜਾਣੀ ਆ ਤੇ ਗਰਮੀਆਂ ਦੇ ਵਿੱਚ ਜਿਹੜਾ ਟਾਈਮ ਆ ਇਹ ਬਦਲ ਜਾਣਾ ਵਾ। ਤੇ ਆਹ ਵੇ ਝੰਡਾ ਲਹਿ ਗਿਆ ਜੀ ਤੇ ਅੱਜ ਦੀ ਜਿਹੜੀ ਸੈਰਾਮਨੀ ਆ ਉਹ ਹੋ ਗਈ ਆ ਕੰਪਲੀਟ। ਇਹਨਾਂ ਬੜੇ ਸੋਹਣੇ ਤਰੀਕੇ ਦੇ ਨਾਲ ਇਹਨਾਂ ਝੰਡੇ ਨੂੰ ਲਾ ਦੇਣਾ ਤਹਿ ਤੇ ਤਹਿ ਲਾ ਕੇ ਤੇ ਸਾਰਿਆਂ ਨੇ ਚਲੇ ਜਾਣਾ ਵਾ। ਆਹ ਵੇ, ਉਧਰੋਂ ਪਾਕਿਸਤਾਨ ਵਾਲੇ ਵੀ ਲੈ ਗਏ ਆ ਤੇ ਆਪਣੇ ਵੀ ਲੈ ਚੱਲੇ ਆ ਵੇ ਸਾਰੇ। ਆਹ ਲੈ ਕੇ ਚੱਲ ਗਏ ਝੰਡਾ। ਇਹਨਾਂ ਲਿਜਾ ਕੇ ਹੁਣ ਸੰਭਾਲ ਦੇਣਾ ਤੇ ਸਵੇਰੇ ਚੜ੍ਹਾਉਣਾ ਬਾਅਦ 'ਚ ਝੰਡਾ। ਠੀਕ ਹੈ ਜੀ। ਤੇ ਇਦਾਂ ਦੀ ਕੋਈ ਜਿਹੜੀ ਸੈਰਾਮਨੀ ਹੁੰਦੀ ਆ ਤੇ ਲੋਕ ਬਹੁਤ ਜ਼ਿਆਦਾ ਪਿਆਰ ਨਾਲ ਤੇ ਉਤਸ਼ਾਹ ਨਾਲ ਜਿਹੜੀ ਰਿਟਰੀਟ ਸੈਰਾਮਨੀ ਨੂੰ ਵੇਖਣ ਆਉਂਦੇ, ਦੂਰਾਂ ਨੇੜਿਆਂ ਤੋਂ ਵਾਘੇ ਬਾਰਡਰ ਲੋਕ ਆਉਂਦੇ ਆ।
ਲਓ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਵਿਖਾਈ ਆ ਵਾਘਾ ਬਾਰਡਰ ਦੀ ਪਰੇਡ। ਇਹ ਆਪਣੇ ਬਿਲਕੁਲ ਲਾਗੇ ਪੈਂਦੀ ਆ, ਅੰਮ੍ਰਿਤਸਰ ਤੋਂ 30-35 ਕਿਲੋਮੀਟਰ ਪੈਂਦਾ ਵਾ ਵਾਘਾ ਬਾਰਡਰ, ਪਰ ਆਪਣੇ ਘਰ ਤੋਂ ਪੈਂਦਾ ਵਾ 26-27 ਕਿਲੋਮੀਟਰ। ਠੀਕ ਹੈ ਜੀ, ਤੇ ਤੁਸੀਂ ਵੀ ਕਮੈਂਟ ਕਰਕੇ ਦੱਸਣਾ ਵਾ ਕਿ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਵਾਘਾ ਬਾਰਡਰ ਦੀ ਪਰੇਡ ਕਿਵੇਂ ਦੀ ਲੱਗੀ, ਤੁਸੀਂ ਇਹ ਪਰੇਡ ਪਹਿਲੋਂ ਵੇਖੀ ਆ ਜਾਂ ਨਹੀਂ ਵੇਖੀ, ਇਹ ਵੀ ਤੁਸੀਂ ਦੱਸਣਾ ਵਾ। ਤੇ ਤੁਸੀਂ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਜੇ, ਤੁਸੀਂ ਕਿੱਥੋਂ ਇਹ ਆਪਣੀ ਵੀਡੀਓ ਵੇਖਣ ਡਏ ਜੇ, ਇਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਵਾ। ਠੀਕ ਹੈ ਜੀ, ਤੇ ਮਿਲਦੇ ਆ ਕਿਸੇ ਨਵੇਂ ਵਲੌਗ ਦੇ ਵਿੱਚ। ਹੁਣ ਆਪਾਂ ਚੱਲੇ ਆ ਘਰੇ। ਚੰਗਾ ਜੀ, ਸਤਿ ਸ੍ਰੀ ਅਕਾਲ।